AAPKI AWAZ। समाचार आप तक।
ਬਰਾਤ ਦੇ ਸਵਾਗਤ ਲਈ ਪੈਲਸ ਕੀਤਾ ਸੀ ਬੁੱਕ, ਰਿਸ਼ਤੇਦਾਰ ਵੀ ਪਹੁੰਚ ਗਏ ਪਰ ਨਹੀਂ ਪਹੁੰਚ ਸਕਿਆ ਮੁੰਡਾ। ਤਸਵੀਰਾਂ ਅੰਮ੍ਰਿਤਸਰ ਦੇ ਥਾਣਾ ਮਕਬੂਲਪੁਰਾ ਦੀਆਂ ਨੇ, ਜਿੱਥੇ ਪ੍ਰੇਮ ਸਬੰਧਾਂ ਦੇ ਚੱਲਦਿਆਂ ਕਮਲਪ੍ਰੀਤ ਕੌਰ ਅਤੇ ਮਨਦੀਪ ਸਿੰਘ ਦਾ ਵਿਆਹ ਰੱਖਿਆ ਗਿਆ ਸੀ, ਪਰ ਵਿਆਹ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੋਣ ਦੇ ਬਾਵਜੂਦ ਲੜਕਾ ਫਰਾਰ ਹੋ ਗਿਆ, ਜਿਸ ਦੇ ਚੱਲਦੇ ਲੜਕੀ ਪਰਿਵਾਰ ਸਮੇਤ ਥਾਣਾ ਮਕਬੂਲਪੁਰਾ ਵਿੱਚ ਪਹੁੰਚੀ ਤੇ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ।
ਇਹ ਮਕਬੂਲਪੁਰੇ ਦਾ ਇੱਥੋਂ ਦਾ ਮਸਲਾ ਵਾ। ਇੱਕ ਲੜਕੀ ਆ ਕੋਮਲ ਨਾਂ 'ਤੇ, ਘੱਟ ਤੋਂ ਘੱਟ ਵੀ 1.5 ਸਾਲ ਹੋ ਗਏ ਆ। ਇੱਕ ਲੜਕਾ ਵਾ, ਉਹਨੇ ਇਹਦੇ ਨਾਲ ਸੰਬੰਧ ਬਣਾਏ। ਉਸ ਤੋਂ ਬਾਅਦ ਕੋਈ ਮਤਲਬ ਵਿਆਹ ਬਾਰੇ ਉਹਨੇ ਕਿਹਾ ਕਿ ਮੈਂ ਵਿਆਹ ਕਰਾ ਲਾਂਗਾ। ਇਹਨਾਂ ਨੇ ਕੋਈ ਚੂੜੀ ਫੰਕਸ਼ਨ ਰੱਖਿਆ, ਉੱਥੇ ਵੀ ਆਏ, ਉਹਨੂੰ ਚੂੜੀਆਂ ਵੀ ਪਾਈਆਂ, ਸਾਰਾ ਕੁਝ ਕੀਤਾ। ਜਿਸ ਦਿਨ ਵਿਆਹ ਹੋਣਾ ਸੀ 28 ਤਰੀਕ ਵਾਲੇ ਦਿਨ, ਉਹ ਸਾਰਾ ਪਰਿਵਾਰ ਘਰੋਂ ਭੱਜ ਗਿਆ।
ਠੀਕ ਹੈ। ਇਹ ਉਹ ਉਹਨਾਂ ਦਾ ਮਾਂ ਪਿਓ ਵੀ ਮੁੰਡੇ ਦਾ ਜਿਹੜਾ?
ਆ ਮਾਂ ਵੀ।
ਅੱਛਾ।
ਹੁਣ ਮੌਕੇ ਤੇ ਤੁਸੀਂ ਥਾਣੇ ਆਏ ਹੋ, ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ?
ਦੇਖੋ, SHO ਸਾਹਿਬ ਕਹਿੰਦੇ ਆ ਵੀ ਤੁਸੀਂ CP ਸਾਹਿਬ ਨੂੰ ਦਰਖਾਸਤ ਮਾਰਕ ਕਰੋ, ਇਹ ਮੈਟਰ ਨੂੰ 6 ਕੁ ਮਹੀਨੇ ਹੋ ਗਏ ਆ, ਮਤਲਬ 6 ਮਹੀਨੇ ਆ ਪਿੱਛੇ ਆ, ਤੇ ਇਹਨੂੰ ਇਸ ਕਰਕੇ ਤੁਸੀਂ ਐਪਲੀਕੇਸ਼ਨ ਉੱਥੋਂ ਦਿਓਗੇ ਤੇ ਫਿਰ ਮੈਂ ਇਨਕੁਆਰੀ ਦੇ ਵਿੱਚ ਇਹਨੂੰ ਪਰਚੇ ਨੂੰ ਉਹਨਾਂ ਦਾ ਦਰਜ ਕਰੂੰਗਾ।
ਪਿੱਛੇ ਦਾ ਕੰਮ ਜਿਹੜਾ 6 ਮਹੀਨੇ ਹੋ ਗਏ ਤੁਸੀਂ ਕਹਿ ਰਹੇ ਜੀ, ਕਿਸ ਚੀਜ਼ ਨੂੰ 6 ਮਹੀਨੇ ਹੋ ਗਏ?
6 ਮਹੀਨੇ ਉਹਨਾਂ ਵਿਆਹ ਨੂੰ ਕਿਹਾ ਸੀ ਨਾ ਕਿ ਇਹ 6 ਮਹੀਨੇ ਬਾਅਦ ਵਿਆਹ ਕਰਾਂਗੇ।
ਵਿਆਹ ਕਰਾਂਗੇ।
ਹਾਂਜੀ।
ਠੀਕ ਹੈ ਜੀ।
ਟਾਈਮ ਲਿਆ। ਟਾਈਮ ਲਿਆ ਸੀ ਇਹਨਾਂ ਨੇ।
ਵਿਆਹ ਦੀਆਂ ਫਿਰ ਅੱਜ ਸਾਰੀਆਂ ਤਿਆਰੀਆਂ ਹੋਈਆਂ?
ਸਾਰੀਆਂ ਤਿਆਰੀਆਂ ਕੱਲ੍ਹ ਹੋਈਆਂ ਤੇ ਉਹ ਘਰੋਂ ਭੱਜ ਗਿਆ।
ਅੱਛਾ।
ਤੇ ਲੱਗਦਾ ਨਹੀਂ ਕਿ ਪੁਲਿਸ ਵੱਲੋਂ ਮੌਕੇ ਤੇ ਪਰਚਾ ਦਰਜ ਹੋਣਾ ਚਾਹੀਦਾ ਸੀਗਾ?
ਹੋਣਾ ਚਾਹੀਦਾ ਇਸ ਮੌਕੇ ਤੇ।
ਤੇ ਫਿਰ ਕੀ ਵਜ੍ਹਾ ਕਿ ਜਿਹੜਾ CP ਸਾਹਿਬ ਤੱਕ, ਕਿਉਂਕਿ ਇਹਨਾਂ ਕੋਲ ਇੰਨੀ ਪਾਵਰ ਨਹੀਂ ਹੈਗੀ ਕਿ ਜਿਹੜਾ CP ਸਾਹਿਬ ਤੱਕ ਮਾਰਕ ਕਰਨ ਦੀ ਕੋਈ ਕਹਿ ਰਹੇ ਆ?
ਉਹਨਾਂ ਨੇ ਇਹਨਾਂ ਨਾਲ ਗੱਲ ਹੋਈ ਸੀ ਤੇ ਕਹਿੰਦੇ ਸੀ ਕਿ ਮਤਲਬ ਸਾਡਾ ਮੁੰਡਾ ਮਤਲਬ ਵੀ ਗਵਾਚ ਗਿਆ, ਸਾਨੂੰ ਖੁਦ ਨਹੀਂ ਪਤਾ ਵੀ ਕਿੱਥੇ ਗਿਆ।
ਤੁਹਾਡੇ ਹਿਸਾਬ ਨਾਲ ਉਹਨਾਂ ਨੂੰ ਪਤਾ ਸਾਰੇ ਪਰਿਵਾਰ ਨੂੰ ਵੀ ਕਿੱਥੇ ਗਿਆ?
ਸਰ, ਪਤਾ ਹੀ ਹੈ ਤਾਂ ਸਰ ਹੁਣ ਆਪ ਵੀ ਘਰ ਨਹੀਂ ਹੈਗੇ।
ਹੁਣ ਤੁਸੀਂ ਇੱਥੇ ਪੁਲਿਸ ਸਟੇਸ਼ਨ ਆਏ ਜੇ, ਇਹਨਾਂ ਵੱਲੋਂ ਤੁਹਾਨੂੰ ਕੀ ਕਿਹਾ ਗਿਆ ਪੁਲਿਸ ਸਟੇਸ਼ਨ?
ਪੁਲਿਸ ਸਟੇਸ਼ਨ ਵੱਲੋਂ ਹਜੇ ਸਾਡੀ SHO ਸਾਹਿਬ ਨਾਲ ਹਜੇ ਮੀਟਿੰਗ ਨਹੀਂ ਹੋਈ। ਹਜੇ ਆਪਾਂ ਪਰਚਾ ਦਰਜ ਕਰਵਾਉਣ ਆਏ ਹਾਂ। ਜੋ ਉਹਨਾਂ ਨਾਲ ਬੈਠਦੇ ਹਾਂ, ਗੱਲ ਕਰਦੇ ਹਾਂ, ਕੀ ਕਹਿੰਦੇ ਨੇ, ਫਿਰ ਦੇਖਦੇ ਹਾਂ। ਜੇ ਸਾਡੀ ਸੁਣਵਾਈ ਨਹੀਂ ਹੋਗੀ ਤਾਂ ਆਪਾਂ ਬਣਦੀ ਕਾਰਵਾਈ ਅੱਗੇ ਕਰਵਾਵਾਂਗੇ ਜ਼ਰੂਰ।
ਕੁੜੀ ਕਿੰਨੇ ਸਾਲਾਂ ਦੀ ਹੈਗੀ ਹੈ ਜੀ?
ਕੁੜੀ ਜੀ 18 ਕੰਪਲੀਟ ਆ, 19 ਇਹਦੇ ਚੱਲ ਰਿਹਾ ਰਨਿੰਗ ਆ।
ਮੁੰਡਾ?
ਮੁੰਡਾ 22 ਸਾਲ ਦਾ ਦੱਸਿਆ ਜਾ ਰਿਹਾ, ਹਾਂਜੀ।
ਤੇ ਉਹ ਕਹਿ ਰਹੇ ਜੀ ਸਾਡੇ ਹੱਥੋਂ ਬਾਅਦ ਆਈ।
ਅੱਛਾ ਜੀ। ਤੇ ਹੁਣ ਅੱਜ ਤੁਸੀਂ ਇੱਥੇ ਪਹੁੰਚੇ ਹੋ, ਵਿਆਹ ਦੀਆਂ ਰਸਮਾਂ ਵੀ ਹੋ ਚੁੱਕੀਆਂ ਸੀ ਸਾਰੀਆਂ?
ਹਾਂਜੀ। ਹਾਂਜੀ, ਸਭ ਕੁਝ ਹੋ ਚੁੱਕਾ ਜੀ।
ਤੇ ਕੀ ਹੋਇਆ ਕੀ ਇਹ ਮੁੰਡਾ ਰਾਤ ਭੱਜਿਆ ਕਿ ਕਿੱਦਾਂ, ਕੀ ਪਤਾ ਲੱਗਾ ਕਿ ਮੁੰਡਾ ਜਿਹੜਾ ਭੱਜ ਚੁੱਕਿਆ?
ਇਹ ਤੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਹੈਗਾ। ਦੇਖੋ ਜੀ, ਸਾਨੂੰ ਤੇ ਇਹ ਕਹਿੰਦੇ ਜੀ ਅਸੀਂ ਤੁਸੀਂ ਤਿਆਰੀਆਂ ਕਰੋ, ਅਸੀਂ ਸਵੇਰੇ ਬਰਾਤ ਲੈ ਕੇ ਆ ਰਹੇ ਆ।
ਹਾਂਜੀ।
ਠੀਕ ਆ, ਜਦੋਂ ਆਪਾਂ ਤਿਆਰੀਆਂ ਤੁਰੀਆਂ ਕੀਤੀਆਂ, ਕੋਈ ਬਰਾਤ ਨਹੀਂ, ਮੁੜ ਕੇ ਮੌਕੇ ਤੇ ਆਣ ਕੇ ਸਾਨੂੰ ਕਹਿ ਤਾ ਜੀ ਮੁੰਡਾ ਘਰੋਂ ਭੱਜ ਗਿਆ।
ਅੱਛਾ ਜੀ।
ਸਰ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਮੁੰਡਾ ਭੱਜ ਗਿਆ?
ਕਿੰਨੇ ਵਜੇ ਪਤਾ ਲੱਗਾ ਜੀ?
12 ਵਜੇ ਪਤਾ ਲੱਗਾ ਜਦੋਂ ਆਪਾਂ ਤਿਆਰੀਆਂ ਕਰਦੇ ਪਏ, ਅਸੀਂ ਤਾਂ ਤਿਆਰੀਆਂ ਹੀ ਲੱਗੇ, ਸਾਨੂੰ ਪਤਾ ਨਹੀਂ। 12 ਵਜੇ ਆਣ ਕੇ ਕਹਿ ਦਿੱਤਾ ਅਸੀਂ ਸਾਰਾ ਸਮਾਨ ਲੈਣ ਦਾ ਵਾ, ਪ੍ਰਾਹੁਣੇ ਆ ਗਏ ਸਾਡੇ ਘਰ ਬੈਠੇ ਦੇ ਆ, ਤੇ ਅਸੀਂ ਕੀ ਮੂੰਹ ਦਿਖਾਉਣਾ ਸੀ ਇਹਨਾਂ ਨੂੰ।
ਕਿੰਨੀ ਤਰੀਕ ਦਾ ਵਿਆਹ ਰੱਖਿਆ ਗਿਆ ਸੀਗਾ?
28 ਤਰੀਕ ਕੱਲ੍ਹ ਦਾ ਹੀ ਹੈ ਵਿਆਹ।
ਅੱਛਾ, ਕੱਲ੍ਹ ਦਾ ਵਿਆਹ ਸੀਗਾ।
ਹਾਂਜੀ।
ਤੇ ਹੁਣ ਥਾਣੇ ਆਏ ਹੋ, ਕੀ ਮੰਗ ਕਰਦੇ ਹੋ?
ਮੰਗ ਇਹੀ ਆ, ਸਾਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਇਹਦੇ ਪਰਚਾ ਕਰੋ। ਪਰਿਵਾਰ ਸਾਰਾ ਅੰਦਰ ਤੋਂ ਮਾਂ ਪਿਓ ਨਾਲ ਹੈ ਨਾ ਸਹਿਮਤ।
ਅੱਛਾ, ਪੂਰਾ ਪਰਿਵਾਰ ਨਾਲ ਸੀਗਾ ਜਦੋਂ?
ਹਾਂਜੀ।
ਠੀਕ ਹੈ।
ਹਾਂਜੀ, ਕਿਉਂਕਿ ਮਾਂ ਪਿਓ ਨਾਲ ਜਾਏ, ਚੂੜੀ ਫੰਕਸ਼ਨ ਕਰਕੇ ਗਏ ਆ।
ਹਾਂਜੀ।
ਤੇ ਮਾਂ ਪਿਓ ਨੂੰ ਇਹ ਨਹੀਂ ਪਤਾ ਵੀ ਮੁੰਡਾ ਰਾਤ ਕਿੱਦਾਂ ਭੱਜ ਗਿਆ ਘਰੋਂ। ਮਾਂ ਪਿਓ ਦੇ ਹੱਥ ਹੈ ਨਾਲ ਵਿੱਚ, ਜਿਹੜੇ ਪ੍ਰਧਾਨ ਉਹਨਾਂ ਦੇ ਵਿੱਚ ਹੱਥ ਹੈਗਾ ਜੀ, ਉਹ ਗੁੰਮਰਾਹ ਕਰ ਰਹੇ ਸਾਨੂੰ।
ਠੀਕ ਹੈ। ਲੜਕੀ ਦਾ ਇੱਕ ਮਾਮਲਾ ਹੈ ਕਿ ਜਿਹੜਾ ਮੈਰਿਜ ਸੀਗੀ ਤੇ ਇੱਕ ਲੜਕਾ ਜਿਹੜਾ ਕਹਿੰਦੇ ਭੱਜ ਚੁੱਕਿਆ ਤੇ ਉਹਨਾਂ ਦੇ ਜਿਹੜੇ ਕੰਪਲੇਂਟ ਲੈ ਕੇ ਆਏ ਸੀ, ਕੀ ਮਸਲਾ ਕੀ ਆਇਆ ਸਰ ਇਹ ਵਾਲਾ?
ਇਹ ਇਹਨਾਂ ਦੱਸਣ ਮੁਤਾਬਕ, ਲੜਕੀ ਦੀ ਦਰਖਾਸਤ ਮੁਤਾਬਕ ਦੱਸਣ ਦੇ, ਇਹਨਾਂ ਦੋਵਾਂ ਦਾ ਅਫੇਅਰ ਸੀ ਕਿਤੇ ਪਹਿਲਾਂ। ਬਾਅਦ 'ਚ ਇਹਨਾਂ ਦਾ ਚਲੋ ਇਕਰਾਰਨਾਮਾ ਹੋ ਗਿਆ ਕਿ ਅਸੀਂ ਮੈਰਿਜ ਕਰ ਲੈਂਦੇ ਹਾਂ, ਅਤੇ ਮੈਰਿਜ ਦੌਰਾਨ ਹੁਣ ਮੁੰਡਾ ਵਿਆਹ ਭੱਜ ਚੁੱਕਾ ਘਰੋਂ, ਮੁੰਡਾ ਘਰੇ ਨਹੀਂ ਹੈਗਾ। ਅਤੇ ਇਹਨਾਂ ਦਾ ਅਸੀਂ ਦਰਖਾਸਤ ਇਹਨਾਂ ਨੂੰ ਕਹਿੰਦੇ ਦਿਓ ਇੱਕ, ਅਸੀਂ ਪੜਤਾਲ ਕਰਦੇ ਹਾਂ ਪ੍ਰੋਪਰ। ਅਤੇ ਲੜਕੀ ਤਾਂ ਇਹੋ ਕਹਿੰਦੀ ਹੈ ਕਿ ਮੇਰੇ ਨਾਲ ਵਿਆਹ ਦਾ ਝਾਂਸਾ ਦੇ ਕੇ ਅਤੇ ਮੇਰੇ ਨਾਲ ਮਤਲਬ ਰਿਲੇਸ਼ਨ ਬਣਾਉਂਦਾ ਰਿਹਾ ਵਾ, ਅਤੇ ਉਹੀ ਪੜਤਾਲ ਕਰਾਂਗੇ ਦਰਖਾਸਤ ਲੈ ਕੇ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰਾਂਗੇ।
ਜੀ ਸਰ, ਇਹਦਾ ਕਿੱਥੋਂ ਦਾ ਰਹਿਣ ਵਾਲਾ ਜਿਹੜਾ?
ਲੜਕੇ ਦਾ ਨਾਮ ਮਨਦੀਪ ਸਿੰਘ ਆ, ਇੱਥੋਂ ਲੋਕਲ ਮਕਬੂਲਪੁਰ ਥਾਣੇ ਦੇ ਏਰੀਏ ਦਾ ਰਹਿਣ ਵਾਲਾ।
ਅੱਛਾ ਜੀ।
ਹਾਂਜੀ।
ਤੇ ਬਾਕੀ ਵਿਆਹ ਦੀ ਜਿਵੇਂ ਤਿਆਰੀਆਂ ਹੋ ਚੁੱਕੀਆਂ, ਇਹ ਮੌਕੇ 'ਤੇ ਜਿਹੜਾ ਭੱਜਿਆ ਤੇ ਮੌਕੇ ਦੇ ਉੱਤੇ ਕੋਈ ਕਾਰਵਾਈ ਇਸ ਟਾਈਮ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ ਫਿਲਹਾਲ?
ਉਹਦੇ ਬਾਰੇ ਅਸੀਂ ਪੜਤਾਲ ਕਰਨਾ, ਸਾਰਾ ਪੜਤਾਲ ਕਰਾਂਗੇ, ਜੋ ਵੀ ਪੜਤਾਲ ਦੌਰਾਨ ਤੱਥ ਸਾਹਮਣੇ ਆਏ, ਲਿਆਵਾਂਗੇ ਤਫਤੀਸ਼ 'ਚ।
ਜੀ। ਠੀਕ ਹੈ ਸਰ।
ਸਰ, ਮੁੰਡਾ ਹੈ ਕਿੰਨੇ ਕੁ ਸਾਲਾਂ ਦਾ ਸੀ ਮੁੰਡਾ?
ਮੁੰਡਾ ਇਹਨਾਂ ਦੇ ਦੱਸਣ ਮੁਤਾਬਕ 25-26 ਸਾਲ ਦਾ ਮੁੰਡਾ ਵਾ ਅਤੇ ਕੁੜੀ ਦੀ ਏਜ ਵੀ 18 ਤੋਂ ਅਬਵ ਆ, ਦੋਵੇਂ ਮੇਜਰ ਨੇ, ਅਤੇ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਅਸੀਂ ਅਮਲ 'ਚ ਲਿਆਵਾਂਗੇ।
ਅੱਛਾ ਜੀ। ਠੀਕ ਹੈ।